ਪੰਜਾਬ ਦਾ ਕੋਈ ਵੀ ਫੌਜ ਦੇ ਵਿੱਚ ਜਵਾਨ ਦੇਸ਼ ਦੇ ਕਿਸੇ ਵੀ ਹਿੱਸੇ 'ਚ ਦੁਸ਼ਮਣ ਨਾਲ ਲੜਦਾ ਸ਼ਹੀਦ ਹੋ ਜਾਂਦਾ ਹੈ, ਤਾਂ ਇੱਕ ਕਰੋੜ ਰੁਪਏ ਦੀ ਮਾਲੀ ਮਦਦ ਉਹਨੂੰ ਉਹਦੇ ਘਰੇ ਪਹੁੰਚਾ ਕੇ ਆਉਂਦੇ ਆ। ਦੇਖੋ, ਉਹਦੇ ਨਾਲ ਜਾਨ ਤਾਂ ਨਹੀਂ ਵਾਪਸ ਲੈ ਕੇ ਆ ਸਕਦੇ, ਜਾਨ ਦੀ ਤਾਂ ਕੋਈ ਕੀਮਤ ਨਹੀਂ, ਪਰ ਇਹ ਹੈ ਕਿ ਕਬੀਲਦਾਰੀ ਚੱਲਦੀ ਰਵੇ, ਉਸ ਪਰਿਵਾਰ ਨੂੰ ਇਹ ਨਾ ਲੱਗੇ ਕਿ ਅਸੀਂ ਰੁਲ ਗਏ, ਸਾਨੂੰ ਬਾਅਦ 'ਚ ਕਿਸੇ ਨੇ ਪੁੱਛਿਆ ਨਹੀਂ। ਨਹੀਂ ਤਾਂ ਬਾਕੀ ਫਿਰ ਫੌਜ ਦੇ ਵਿੱਚ ਜਾਣ ਵਾਸਤੇ ਕੌਣ ਤਿਆਰ ਹੋਊਗਾ ਜਦੋਂ ਜੇ ਸ਼ਹੀਦਾਂ ਦੇ ਪਰਿਵਾਰ ਰੁਲ ਜਾਣਗੇ? ਇਸੇ ਤਰ੍ਹਾਂ ਪੰਜਾਬ ਪੁਲਿਸ ਦਾ ਹੈ। ਪੰਜਾਬ ਪੁਲਿਸ ਦੇ ਕਿਉਂਕਿ ਪੰਜਾਬ ਪੁਲਿਸ ਦੇ ਜਵਾਨਾਂ ਦੀ ਜਿਹੜੀ ਤਨਖਾਹ ਹੈ, ਇੱਕ ਬੈਂਕ ਰਾਹੀਂ ਜਾਂਦੀ ਹੈ, ਉਹ ਬੈਂਕ ਨਾਲ ਐਗਰੀਮੈਂਟ ਕੀਤਾ ਹੋਇਆ ਹੈ। ਜੇ ਕੋਈ ਪੰਜਾਬ ਪੁਲਿਸ ਦਾ ਜਵਾਨ ਡਿਊਟੀ ਦੌਰਾਨ ਸ਼ਹੀਦ ਹੁੰਦਾ ਹੈ, ਇੱਕ ਕਰੋੜ ਰੁਪਇਆ ਪੰਜਾਬ ਸਰਕਾਰ ਵੱਲੋਂ ਤੇ ਇੱਕ ਕਰੋੜ ਰੁਪਇਆ ਉਸ ਬੈਂਕ ਵੱਲੋਂ, ਦੋ ਕਰੋੜ ਰੁਪਏ ਦੀ ਜਿਹੜੀ ਸਹਾਇਤਾ ਉਹਨੂੰ, ਮਤਲਬ ਉਹਦੇ ਪਰਿਵਾਰ ਨੂੰ ਮਿਲਦੀ ਹੈ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਇਹੋ ਜਿਹੇ ਦਿਨ ਨਾ ਆਉਣ, ਕਿਉਂਕਿ ਜਾਨ ਦੀ ਕੋਈ ਕੀਮਤ ਨਹੀਂ।